ਇੱਕ ਗੱਲ ਪੁੱਛਾਂ, ਘਰ ਹੁੰਦੇ ਦੱਸੋ ਖਰਾਬ ਕਦੋਂ? ਪਿਓ ਘਰ ਨੂੰ ਪੀ ਕੇ ਮੁੜੇ ਸ਼ਰਾਬ ਜਦੋਂ। ਜੀ ਜਾਨ ਤੋੜ ਕੇ ਕਰੀ 300 ਦੀ ਕਮਾਈ ਏ, ਆਥਣ ਵੇਲੇ ਅੱਧਿਓਂ ਜ਼ਿਆਦਾ ਸ਼ਰਾਬ ਦੇ ਲੇਖੇ ਲਾਈ ਏ। ਧੀ ਧਿਆਣੀ ਘਰ ਵਿੱਚ ਬੈਠੀ, ਪਿਓ ਮਾਰ ਰਹੇ ਲਲਕਾਰੇ ਨੇ। ਚੁੱਪ ਕਰਕੇ ਤੁਸੀਂ ਸੌਂ ਜਾਓ ਬੱਚਿਓ, ਮਾਂ ਨੇ ਕਰੇ ਇਸ਼ਾਰੇ। ਸ਼ਰਾਬੀ ਜਲਦੀ ਸੌਂਦਾ ਨਹੀਂ, ਉਹ ਹਰ ਰੋਜ਼ ਹੀ ਕਰੇ ਹੰਗਾਮਾ ਏ। ਚਿੱਟੇ ਦੀ ਗੱਲ ਮੈਂ ਫੇਰ ਕਰੂੰ, ਪਹਿਲਾਂ ਸ਼ਰਾਬ ਨੂੰ ਮੇਰਾ ਉਲਾਮਾ ਏ। ਤੁਸੀਂ ਹਰ ਰੋਜ਼ ਹੀ ਇਸ ਚੋਂ ਗੁਜ਼ਰਦੇ ਹੋ, ਇਹ ਗੱਲ ਨਾ ਕੋਈ ਅਣਜਾਣੀ ਏ। ਆਏ ਦਿਨ ਹੀ ਨਵੇਂ ਤਮਾਸ਼ੇ, ਘਰ ਘਰ ਦੀ ਕਹਾਣੀ ਏ। ਇਹਨੇ ਲੱਖਾਂ ਹੀ ਘਰ ਪੱਟ ਦਿੱਤੇ, ਇਹ ਗੱਲ ਨਕਾਰੀ ਨਹੀਂ ਕਦੇ ਜਾ ਸਕਦੀ। ਜਿੱਥੇ ਪੂਜਾ ਇਹਦੀ ਹੁੰਦੀ ਏ, ਉਸ ਘਰ ਤਰੱਕੀ ਨਹੀਂ ਕਦੇ ਆ ਸਕਦੀ। ਰੋਜ਼ ਲੂਹ ਬਾਲਣ ਹੋਵੇ ਟੱਬਰ ਦਾ, ਪੀਣ ਵਾਲੇ ਤਾਂ ਰਾਜੀ ਰਹਿੰਦੇ ਨੇ। ਲੱਖ ਲਾਹਨਤ ਉਹਨਾਂ ਬੰਦਿਆਂ ਦੀ ਜੋ ਇਹਨੂੰ ਮਹਿਮਾਨ ਨਵਾਜੀ ਕਹਿੰਦੇ ਨੇ। ਇਸ ਚੋਂ ਕਿਸੇ ਨੇ ਕੁਝ ਵੀ ਖੱਟਿਆ ਨਹੀਂ ਏ। ਇਹ ਕਲੇਸ਼ ਦਾ ਨਿਰਾ ਘਰ ਹੁੰਦੀ ਏ। ਪਿਓ ਪੀ ਕੇ ਕੁੱਟਦਾ ਮਾਂ ਨੂੰ ਜਦ, ਇਹ ਗੱਲ ਨਾ ਪੁੱਤੋ ਜਰ ਹੁੰਦੀ ਏ। ਜੋ ਬੈਠੇ ਵਿੱਚ ਪਰਦੇਸਾਂ ਦੇ, ਕੁਝ ਤਾਂ ਪਿੱਛੇ ਨੂੰ ਭੱਜਦੇ ਨੇ। ਪਿਓ ਨਾ ਛੱਡੇ ਸ਼ਰਾਬ ਯਾਰੋ, ਪੁੱਤ ਤਾਂ ਚਿੱਟੇ ਨੂੰ ਲੱਗਦੇ ਨੇ। ਇਸ ਮਸਲੇ ਤੇ ਵੀ ਗੌਰ ਕਰ ਲਿਓ, ਇਸ ਮਸਲੇ ਤੇ ਵੀ ਗੌਰ ਕਰ ਲਿਓ, ਜੇ ਤੁਸੀਂ ਚਿੱਟੇ ਤੋਂ ਮੰਗੀ ਆਜ਼ਾਦੀ ਏ। ਕਰਿਓ ਵਿਚਾਰ ਜੋ ਆਖਿਆ ਮੈਂ, ਕਿਉਂਕਿ ਸ਼ਰਾਬ ਸਿਰਫ ਤੁਹਾਡੀ ਨਹੀਂ, ਤੁਹਾਡੀ ਔਲਾਦ ਦੀ ਵੀ ਬਰਬਾਦੀ ਏ।